ਗੁਰਪਤਵੰਤ ਸਿੰਘ ਪੰਨੂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦਾ ਕਿ ਮੈਂ ਯੂ ਟਰਨ ਵਾਲੇ ਟਰੱਕ ਡਰਾਈਵਰ ਨੂੰ ਮਿਲ ਕੇ ਆਇਆ ਜੇਲ੍ਹ ਦੇ ਵਿੱਚ ਜਾ ਕੇ। ਇਹ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਇਵੇਂ ਨਹੀਂ ਹੁੰਦਾ ਕਿ ਤੁਸੀਂ ਸਿੱਧੇ ਅੱਜ ਮੈਂ ਚਲਾ ਜਾਵਾਂ ਜੇਲ੍ਹ 'ਚ ਕਿ ਮੈਂ ਇਸ ਬੰਦੇ ਨੂੰ ਮਿਲਣਾ ਤਾਂ ਮੈਨੂੰ ਮਿਲਣ ਦੇਣਗੇ।
ਹੂੰ
ਜਿਹੜਾ ਬੰਦਾ ਡਿਟੇਨਡ ਹੁੰਦਾ, ਉਹਨੇ ਰਿਕੁਐਸਟ ਪਾਣੀ ਹੁੰਦੀ ਹੈ, ਉਸ ਤੋਂ ਬਾਅਦ ਅਪਰੂਵ ਹੁੰਦੀ ਹੈ, ਉਸ ਤੋਂ ਬਾਅਦ ਸਰਟਨ ਵਿਜ਼ਿਟੇਸ਼ਨ ਡੇਜ਼ ਹੁੰਦੇ ਨੇ। ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ ਇੰਡੀਆ ਵਿੱਚ, ਜਿਨ੍ਹਾਂ ਦੇ ਮਾਪਿਓ ਰੋਜ਼ YouTube ਤੇ ਰੋਂਦੇ ਨੇ ਵੀ ਸਾਡੇ ਪੁੱਤਰਾਂ ਨੂੰ ਕਿਹਾ ਸੀ ਤੁਹਾਨੂੰ ਇੰਨੇ ਪੈਸੇ ਦਿਆਂਗੇ, ਜਾ ਕੇ ਉੱਥੇ ਸਲੋਗਨ ਲਿਖਾਓ, ਉਹਨਾਂ ਨੂੰ ਤੇ ਹਾਲੀ ਤੱਕ ਪੈਸੇ ਦਿੱਤੇ ਨਹੀਂ, ਤੇ ਇੱਥੇ ਕਿਹੜੇ ਨਵੇਂ ਦਾਅਵੇ ਕਰ ਰਹੇ ਨੇ?
ਹੂੰ
ਪਹਿਲੇ ਪੁਰਾਣੇ ਦਾਅਵੇ ਤੇ ਪੂਰੇ ਕਰ ਲੈਣ। ਹਰਜਿੰਦਰ ਸਿੰਘ ਵਰਗੇ ਜਿਹੜੇ ਹੋਰ ਡਰਾਈਵਰ ਨੇ, ਉਹਨਾਂ ਦਾ ਅਸੀਂ ਫਿਊਚਰ ਹੁਣ ਕਿਵੇਂ ਠੀਕ ਕਰੀਏ?
ਹੂੰ ਹੂੰ
ਜਿਹੜੇ ਹਾਲੀ ਵੀ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਉਹ ਹਾਲੀ ਵੀ ਟਰੱਕ ਤੇ ਚੜੇ ਹੋਏ ਨੇ, ਅਸੀਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਬਚਾਈਏ।
ਹੂੰ ਬਿਲਕੁਲ। ਪੋਲੀਟੀਕਲ ਸਟੇ ਲਿੱਤੀ ਸੀ ਕਿ ਸਾਨੂੰ ਪੰਜਾਬ ਦੇ ਵਿੱਚ ਖਤਰਾ, ਲੇਕਿਨ ਉਹਨਾਂ ਦੀਆਂ ਸਟੇਟਮੈਂਟਾਂ ਪਿੰਡਾਂ ਵਾਲਿਆਂ ਦੀਆਂ ਆਉਂਦੀਆਂ ਪਈਆਂ, ਕਹਿੰਦੇ ਕਿ ਇੱਥੇ ਕੋਈ ਖਤਰਾ ਨਹੀਂ ਸੀ, ਇੱਕ ਸਿਰਫ ਫਰੋਡ।
ਸਭ ਝੂਠ ਹੈ। ਇਹ ਤੇ ਇਹ ਤੇ ਦੇਖੋ ਨਾ, ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਇਹ ਇਹ ਸਾਰੀਆਂ ਗੱਲਾਂ ਝੂਠੀਆਂ ਨੇ ਕਿ ਕਿਸੇ ਨੂੰ ਇੰਡੀਆ 'ਚ ਕੋਈ ਖਤਰਾ ਨਹੀਂ।
ਹੂੰ ਹੂੰ
ਹਰ ਕਿਸੇ ਨੂੰ ਚਾਹੀਦਾ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹੀਏ, ਪਰ ਜਦੋਂ ਜਦ ਤੱਕ ਤੁਹਾਡੇ ਕੋਲ ਗ੍ਰੀਨ ਕਾਰਡ ਨਹੀਂ ਹੋ ਜਾਂਦਾ ਜਾਂ ਜਦ ਤੱਕ ਤੁਸੀਂ ਸਿਟੀਜ਼ਨ ਨਹੀਂ ਬਣ ਜਾਂਦੇ, ਤੁਹਾਨੂੰ ਤੇ ਹਰ ਕਾਨੂੰਨ ਨੂੰ ਫੂਕ ਫੂਕ ਕੇ ਤੇ ਚੱਲਣਾ ਚਾਹੀਦਾ।
ਹੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਮੁੱਦਿਆਂ ਦੇ ਵਿੱਚ ਤੁਹਾਡਾ ਵੀਕਲੀ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਸਾਡੇ ਨਾਲ ਅੱਜ ਪੋਲੀਟੀਕਲ ਐਨਾਲਿਸਟ ਸਿੱਖ ਲੀਡਰ ਡਾਕਟਰ ਜਸਦੀਪ ਜੀ ਸਾਡੇ ਨਾਲ ਬੈਠੇ ਹੋਏ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਸਵਾਗਤ ਕਰਦੇ ਹਾਂ। ਡਾਕਟਰ ਜਸਦੀਪ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ amazing tv ਤੇ।
Thank you Varinder ਜੀ, ਸਾਰੇ ਵੇਖਣ ਵਾਲਿਓ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਡਾਕਟਰ ਜਸਦੀਪ ਜੀ, ਗੁਰਪਤਵੰਤ ਸਿੰਘ ਪੰਨੂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦਾ ਕਿ ਮੈਂ ਯੂ ਟਰਨ ਵਾਲੇ ਟਰੱਕ ਡਰਾਈਵਰ ਨੂੰ ਮਿਲ ਕੇ ਆਇਆ ਜੇਲ੍ਹ ਦੇ ਵਿੱਚ ਜਾ ਕੇ। ਇਹ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਮਿਲ ਕੇ ਆਏ ਨੇ ਤੇ ਬੜੀ ਅੱਛੀ ਗੱਲ ਹੈ, ਪਰ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਮਿਲਣ ਵਾਸਤੇ ਜਿਹੜਾ ਬੰਦਾ ਡਿਟੇਨਡ ਹੁੰਦਾ ਹੈ, ਉਹਨੇ ਰਿਕੁਐਸਟ ਪਾਣੀ ਹੁੰਦੀ ਹੈ ਕਿ ਮੈਂ ਇਸ ਬੰਦੇ ਨੂੰ ਮਿਲਣਾ ਚਾਹੁੰਦਾ, ਔਰ ਉਹਦਾ ਨਾਂ ਤੇ ਦੇਣਾ ਪੈਂਦਾ।
ਹੂੰ ਹੂੰ
ਉਹ ਫਿਰ ਉਹਨਾਂ ਦੀ ਇਵੇਂ ਨਹੀਂ ਹੁੰਦਾ ਕਿ ਤੁਸੀਂ ਸਿੱਧੇ ਅੱਜ ਮੈਂ ਚਲਾ ਜਾਵਾਂ ਜੇਲ੍ਹ 'ਚ ਕਿ ਮੈਂ ਇਸ ਬੰਦੇ ਨੂੰ ਮਿਲਣਾ ਤਾਂ ਮੈਨੂੰ ਮਿਲਣ ਦੇਣਗੇ।
ਹੂੰ
ਜਿਹੜਾ ਬੰਦਾ ਡਿਟੇਨਡ ਹੁੰਦਾ, ਉਹਨੇ ਰਿਕੁਐਸਟ ਪਾਣੀ ਹੁੰਦੀ ਹੈ, ਉਸ ਤੋਂ ਬਾਅਦ ਅਪਰੂਵ ਹੁੰਦੀ ਹੈ, ਉਸ ਤੋਂ ਬਾਅਦ ਸਰਟਨ ਵਿਜ਼ਿਟੇਸ਼ਨ ਡੇਜ਼ ਹੁੰਦੇ ਨੇ ਤੇ ਤੁਸੀਂ ਉਸ ਦਿਨ ਜਾ ਕੇ ਉਹਨਾਂ ਨੂੰ ਮਿਲ ਸਕਦੇ ਹੋ।
ਹੂੰ ਜੀ ਹੂੰ
ਪਰ ਜੇ ਕੋਈ ਇਹਨਾਂ ਨੇ ਕੋਈ ਹੋਰ ਕੰਮ ਕੀਤਾ ਤਾਂ ਬੜੀ ਅੱਛੀ ਗੱਲ ਹੈ, ਮਿਲਣਾ ਚਾਹੀਦਾ ਜਾ ਕੇ।
ਹੂੰ ਤੇ ਉਸ ਤੋਂ ਬਾਅਦ ਕਹਿੰਦੇ ਵੀ ਕਿ ਲੱਖ ਡਾਲਰ ਅਸੀਂ ਦੇਵਾਂਗੇ ਜਿਹੜੇ ਤਿੰਨ ਪਰਿਵਾਰ ਮਰੇ ਨੇ, ਇਹ ਵੀ ਇਹਨਾਂ ਨੇ ਦਾਅਵਾ ਕਰ ਰਹੇ ਨੇ।
ਮੈਂ ਕਹਿੰਦਾ ਜੇ ਦੇਣਗੇ ਤੇ ਬੜੀ ਅੱਛੀ ਗੱਲ ਹੈ।
ਇਹ ਦਾਅਵਾ ਹੀ ਹੈ ਕਿ ਦੇਣਗੇ ਪੰਜਾਬ ਦੇ ਵਿੱਚ।
ਜਿਨ੍ਹਾਂ ਨੂੰ ਪਹਿਲੇ ਵਾਅਦੇ ਕੀਤੇ ਹੋਏ ਨੇ, ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਨੇ ਇੰਡੀਆ ਵਿੱਚ, ਜਿਨ੍ਹਾਂ ਦੇ ਮਾਪਿਓ ਰੋਜ਼ YouTube ਤੇ ਰੋਂਦੇ ਨੇ ਵੀ ਸਾਡੇ ਪੁੱਤਰਾਂ ਨੂੰ ਕਿਹਾ ਸੀ ਤੁਹਾਨੂੰ ਇੰਨੇ ਪੈਸੇ ਦਿਆਂਗੇ, ਜਾ ਕੇ ਉੱਥੇ ਸਲੋਗਨ ਲਿਖਾਓ, ਉਹਨਾਂ ਨੂੰ ਤੇ ਹਾਲੀ ਤੱਕ ਪੈਸੇ ਦਿੱਤੇ ਨਹੀਂ, ਤੇ ਇੱਥੇ ਕਿਹੜੇ ਨਵੇਂ ਦਾਅਵੇ ਕਰ ਰਹੇ ਨੇ?
ਹੂੰ
ਪਹਿਲੇ ਪੁਰਾਣੇ ਦਾਅਵੇ ਤੇ ਪੂਰੇ ਕਰ ਲੈਣ। ਪਰ ਇਹ ਦੇਖੋ, ਇਹ ਜਿਹੜਾ ਮਸਲਾ ਜਿਹੜਾ ਹੋਇਆ ਹੈ, ਇਹ ਬਹੁਤ ਹੀ ਸੀਰੀਅਸ ਇਸ਼ੂ ਹੈ।
ਹੂੰ
ਇੱਕ ਸਾਡਾ ਭਰਾ ਜੇਲ੍ਹ 'ਚ ਬੈਠਾ ਹੈ, ਲੰਮੀ ਸਜ਼ਾ ਦੀ ਵੇਟ ਕਰ ਰਿਹਾ ਹੈ, ਤਿੰਨ ਮੌਤਾਂ ਹੋ ਚੁੱਕੀਆਂ ਨੇ ਅਮਰੀਕਾ ਦੇ ਵਿੱਚ ਅਮਰੀਕਨਸ ਦੀਆਂ। ਸਾਡੇ ਅਸੀਂ ਵੀ ਅਮਰੀਕਨ ਆ, ਉਹ ਵੀ ਸਾਡੇ ਭਰਾ ਹੀ ਸੀ ਜਿਹੜੇ ਮਰੇ ਨੇ ਇਸ ਐਕਸੀਡੈਂਟ 'ਚ।
ਹੂੰ ਬਿਲਕੁਲ। ਹੂੰ
ਜਿਹੜਾ ਜਿਹਦਾ ਜਿਹੜਾ ਜੇਲ੍ਹ 'ਚ ਬੈਠਾ ਹੈ, ਉਹ ਵੀ ਇਸ ਵੇਲੇ ਬੜੀ ਮੁਸੀਬਤ 'ਚ ਹੈ।
ਹੂੰ
ਸਾਨੂੰ ਇਹ ਜਿਹੇ ਵੇਲੇ ਤੇ ਨਾ ਇਹ ਪੋਲਿਟਿਸਾਈਜ਼ ਨਹੀਂ ਕਰਨਾ ਚਾਹੀਦਾ ਕਿ ਇੱਥੇ ਖੜੇ ਹੋ ਕੇ ਮੈਂ ਬਿਆਨ ਦੇ ਰਿਹਾ, ਮੈਂ ਮਿਲ ਆਇਆ, ਮੈਂ ਇਹ ਦੇਣ ਲੱਗਾ, ਮੈਂ ਉਹ ਦੇਣ ਲੱਗਾ।
ਹੂੰ
ਸਾਨੂੰ ਇਸ ਵੇਲੇ ਕੰਮ ਕਰਨਾ ਚਾਹੀਦਾ ਹੈ। ਬਲਕਿ ਇਹ ਜਿਹੜੀ ਸਿਚੁਏਸ਼ਨ ਹੈ, ਇਹ ਬਹੁਤ ਸੀਰੀਅਸ ਹੈ।
ਹੂੰ
ਇਸ ਵੇਲੇ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਬੜੇ ਹੀ ਇਰਰਿਸਪੌਂਸਿਬਲ ਜੋ ਗੱਲਾਂ ਹੋ ਰਹੀਆਂ ਨੇ। ਇਸ ਵੇਲੇ ਤੁਸੀਂ ਸੋਚੋ ਕਿ ਜਿਹੜੇ ਹੋਰ ਇਸ ਹਰਜਿੰਦਰ ਸਿੰਘ ਵਰਗੇ ਜਿਹੜੇ ਹੋਰ ਡਰਾਈਵਰ ਨੇ, ਉਹਨਾਂ ਦਾ ਅਸੀਂ ਫਿਊਚਰ ਹੁਣ ਕਿਵੇਂ ਠੀਕ ਕਰੀਏ?
ਹੂੰ ਹੂੰ
ਜਿਹੜੇ ਹਾਲੀ ਵੀ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਉਹ ਹਾਲੀ ਵੀ ਟਰੱਕ ਤੇ ਚੜੇ ਹੋਏ ਨੇ।
ਹੂੰ ਬਿਲਕੁਲ।
ਅਸੀਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਬਚਾਈਏ, ਉਹਨਾਂ ਨੂੰ ਇੰਗਲਿਸ਼ ਦੀ ਕਲਾਸਾਂ ਵੱਲ ਲੈ ਕੇ ਆਈਏ, ਉਹਨਾਂ ਦੇ ਸਟੇਟਸ ਵੇਖੀਏ ਵੀ ਕੀ ਨੇ, ਉਹਨਾਂ ਦੇ ਫਿਊਚਰ ਬਾਰੇ ਕੁਝ ਉਹਨਾਂ ਦੀ ਹੈਲਪ ਕਰੀਏ ਕਾਨੂੰਨੀ ਦਾਇਰੇ 'ਚ ਰਹਿ ਕੇ, ਠੀਕ ਹੈ ਨਾ?
ਹੂੰ ਹੂੰ ਬਿਲਕੁਲ।
ਉਹਨਾਂ ਨੂੰ ਕਹੀਏ, ਯਾਰ, ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ, ਉਤਰ ਜਾਓ ਰੋਡ ਤੋਂ।
ਹੂੰ
ਉਹਨਾਂ ਨੂੰ ਅੱਜ ਅੱਜ ਅਸੀਂ ਸਾਰੇ ਇੰਨੇ ਸਿੱਖ ਸਮਰੱਥ ਬੈਠੇ ਹਾਂ ਇੱਥੇ, ਅਸੀਂ ਉਹਨਾਂ ਨੂੰ ਕਹੀਏ, ਟਰੱਕ ਛੱਡੋ, ਤੁਸੀਂ ਕੋਈ ਹੋਰ ਜੌਬ ਲੈ ਲਓ ਯਾਰ, ਜਦ ਤੱਕ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਪ੍ਰੋਪਰ।
ਬਿਲਕੁਲ। ਹੂੰ ਹੂੰ
ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਸਿਖਾਈਏ, ਉਹਨਾਂ ਨੂੰ ਰੋਡ ਸਾਈਨ ਸਿਖਾਈਏ, ਉਹਨਾਂ ਨੂੰ ਇੰਗਲਿਸ਼।
ਸਾਈਨਸ ਵਗੈਰਾ।
ਪਰ ਮੈਨੂੰ ਉਧਰ ਦੇਣ ਦੀ ਬਜਾਏ ਸਿਰਫ ਐਵੇਂ ਟੀਵੀ ਤੇ ਆ ਕੇ ਇੱਕ ਬਿਆਨ ਦੇ ਦੇਣਾ, ਅਸੀਂ ਇਹ ਕਰ ਦਿਆਂਗੇ ਜੀ, ਅਸੀਂ ਉਹ ਕਰ ਦਿਆਂਗੇ। ਪਰ ਕੋਈ ਤੁਸੀਂ ਕੌਮ ਦੀ, ਮੈਂ ਤੇ ਸਮਝਦਾ ਇਹਨਾਂ ਨੂੰ ਜਿਹੜੇ ਅੱਜ ਇਹਨਾਂ ਹਾਲਤਾਂ ਵਿੱਚ ਹੈ ਨੇ, ਇਹ ਮੈਂ ਸਮਝਦਾ ਕਿ ਇਹਨਾਂ ਲੀਡਰਾਂ ਜਿਹੜੇ ਹੈ ਨੇ, ਇਹਨਾਂ ਵਰਗਿਆਂ ਦੀ ਕਰਕੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਝੂਠੇ ਕੇਸਿਸ ਲਵਾਏ ਇੱਥੇ, ਜਿਨ੍ਹਾਂ ਨੇ ਇਹਨਾਂ ਨੂੰ ਬਿਨਾਂ ਟੈਸਟ ਤੋਂ ਨਕਲੀ ਲਾਇਸੈਂਸਸ ਦਵਾਏ ਨੇ।
ਹੂੰ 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 ਬਿਲਕੁਲ, ਉਹਨਾਂ ਨੇ ਪੋਲੀਟੀਕਲ ਸਟੇ ਲਿੱਤੀ ਸੀ ਕਿ ਸਾਨੂੰ ਪੰਜਾਬ ਦੇ ਵਿੱਚ ਖਤਰਾ, ਲੇਕਿਨ ਉਹਨਾਂ ਦੀਆਂ ਸਟੇਟਮੈਂਟਾਂ ਪਿੰਡਾਂ ਵਾਲਿਆਂ ਦੀਆਂ ਆਉਂਦੀਆਂ ਪਈਆਂ, ਕਹਿੰਦੇ ਕਿ ਇੱਥੇ ਕੋਈ ਖਤਰਾ ਨਹੀਂ ਸੀ, ਇੱਕ ਸਿਰਫ ਫਰੋਡ।
ਸਭ ਝੂਠ ਹੈ। ਇਹ ਤੇ ਇਹ ਤੇ ਦੇਖੋ ਨਾ, ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਇਹ ਇਹ ਸਾਰੀਆਂ ਗੱਲਾਂ ਝੂਠੀਆਂ ਨੇ ਕਿ ਕਿਸੇ ਨੂੰ ਇੰਡੀਆ 'ਚ ਕੋਈ ਖਤਰਾ ਨਹੀਂ, ਠੀਕ ਹੈ ਨਾ?
ਹੂੰ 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 ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਰਿਹਾ ਫਿਰ।
ਜਿਹੜਾ ਜਿਹੜਾ ਇਹਨਾਂ ਨੂੰ ਚਿੱਠੀਆਂ ਦਿੰਦਾ ਰਿਹਾ ਹੈ, ਪੰਜ ਸੌ ਡਾਲਰ ਲੈ ਕੇ ਨਕਲੀ ਚਿੱਠੀਆਂ, ਤੇ ਇਹ ਇੱਥੇ ਸਾਰੇ ਲਾਉਂਦੇ ਰਹੇ ਨੇ, ਉਹ ਆਪ ਇੰਡੀਆ 'ਚ ਬੈਠਾ, ਉਹਨੂੰ ਕੋਈ ਖਤਰਾ ਨਹੀਂ।
ਹੂੰ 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 ਸੋਚਣ ਵਾਲੀ ਗੱਲ, ਗਵਰਨਮੈਂਟ ਸੋਚਦੀ ਹੋਣੀ ਹੈ, ਲੈਟਰ ਲੈ ਕੇ ਆ ਰਹੇ ਨੇ ਲੇਕਿਨ।
ਸਿਮਰਨਜੀਤ ਸਿੰਘ ਮਾਨ। ਇਹ ਸਭ ਪਤਾ ਹੈ, ਇੱਥੇ ਗਵਰਨਮੈਂਟ ਨੂੰ ਪਤਾ ਹੈ। ਔਰ ਔਰ ਅਨਫੋਰਚੂਨੇਟਲੀ ਇਹਦੇ ਵਿੱਚ ਹੁਣ ਇਹ ਕੇਸਿਸ ਜਿਹੜੇ ਨੇ, ਉਹ ਫਾਸਟ ਟਰੈਕ ਤੇ ਅੱਗੇ ਆਉਣ ਲੱਗ ਪਏ ਨੇ ਔਰ ਰਿਜੈਕਸ਼ਨ ਵਾਸਤੇ ਜਾ ਰਹੇ ਨੇ। ਇਹ ਜ਼ਿਆਦਾਤਰ ਰਿਜੈਕਸ਼ਨ ਵਾਸਤੇ ਜਾ ਰਹੇ ਨੇ।
ਹੂੰ
ਔਰ ਅਨਫੋਰਚੂਨੇਟਲੀ ਜਿਹੜੇ ਸਾਡੇ ਬੱਚੇ ਇੱਥੇ ਆਏ ਨੇ, ਜਿਨ੍ਹਾਂ ਨੂੰ ਝੂਠ ਇੰਡੀਆ ਵਿੱਚ ਵੀ ਬੋਲਿਆ ਗਿਆ, ਇੱਕ ਸਬਜ਼ ਬਾਗ ਦਿਖਾਇਆ ਗਿਆ, ਇੱਥੇ ਆਏ ਤੇ ਇੱਥੇ ਇਹਨਾਂ ਨੂੰ ਜਿਹੜੇ ਗਲਤ ਵਕੀਲ ਮਿਲ ਗਏ, ਉਹਨਾਂ ਨੇ ਇਹਨਾਂ ਨੂੰ ਗੁੰਮਰਾਹ ਕਰਕੇ ਆਪਣੇ ਪੈਸੇ ਬਣਾਉਣ ਪਿੱਛੇ ਕਿਹਾ, ਹਾਂ ਜੀ, ਲਾ ਦਿਓ ਜੀ, ਕੇਸ ਲਾ ਦਿਓ, ਚੱਲ ਜਾਏਗਾ, ਅੱਠ ਸਾਲ, ਦਸ ਸਾਲ, ਉਸ ਤੋਂ ਬਾਅਦ ਤੁਸੀਂ ਪੱਕੇ ਹੋ ਜਾਓਗੇ।
ਹੂੰ
ਇਹਨਾਂ ਨੂੰ ਗਲਤ ਸਭ ਦਿਖਾ ਕੇ ਤੇ ਅੱਜ ਉਹ ਵਿਚਾਰੇ ਇੱਥੇ ਫਸੇ ਹੋਏ ਨੇ। ਐਂਡ ਆਫ ਦਾ ਡੇ ਮੈਂ ਸਮਝਦਾ ਕਿ ਜਿਹੜੀ ਗਾਜ ਹੈ, ਸਭ ਤੋਂ ਪਹਿਲਾਂ ਇਹ ਗਾਜ ਜਿਹੜੀ ਹੈ ਉਸ ਏਜੰਟ ਤੇ ਡਿੱਗਣੀ ਚਾਹੀਦੀ ਹੈ।
ਹੂੰ
ਉਸ ਤੋਂ ਬਾਅਦ ਇਹਨਾਂ ਜਿਹੜੇ ਵਕੀਲਾਂ ਨੇ ਇਹਨਾਂ ਬੱਚਿਆਂ ਨੂੰ ਗੁੰਮਰਾਹ ਕੀਤਾ, ਉਹਨਾਂ ਉੱਪਰ ਗਿਰਨੀ ਚਾਹੀਦੀ ਹੈ। ਉਸ ਤੋਂ ਬਾਅਦ ਅਸੀਂ ਕਹਿੰਦੇ ਨਾ, ਅੱਜ ਹਰਜਿੰਦਰ ਸਿੰਘ ਨੇ ਗਲਤੀ ਕੀਤੀ, ਉਹਨੂੰ ਸਜ਼ਾ ਹੋਣੀ ਚਾਹੀਦੀ, ਹੋਣੀ ਚਾਹੀਦੀ। ਅਸੀਂ ਜੋ ਵੀ ਕਾਨੂੰਨਨ ਸਜ਼ਾ ਬਣੇਗੀ, ਉਹਨੂੰ ਹੋਣੀ ਚਾਹੀਦੀ ਹੈ, ਕਿਉਂਕਿ ਤਿੰਨ ਮੌਤਾਂ ਹੋਈਆਂ ਨੇ। ਪਰ ਨਾਲ ਹੀ ਮੈਂ ਕਹਿੰਦਾ ਕਿ ਕੈਲੀਫੋਰਨੀਆ ਸਟੇਟ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ, ਨਾਲ ਹੀ ਸਟੇਟ ਆਫ ਵਾਸ਼ਿੰਗਟਨ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਕਿ ਇਹਨਾਂ ਨੂੰ ਲਾਇਸੈਂਸ ਦਿੱਤੇ ਨੇ। ਭਾਵੇਂ ਮੈਂ ਕਹਿੰਦਾ ਕਿਸੇ ਨੇ ਮੈਨੂਪੂਲੇਟ ਕਰ ਲਏ, ਕਿਸੇ ਨੇ ਕਿਸੇ ਤਰੀਕੇ, ਮੈਂ ਸਮਝਦਾ ਇਹ ਡੈਮੋਕ੍ਰੇਟਸ ਜਿਹੜੇ ਸਨ, ਇਹ ਲਿਬਰਲ ਸਨ, ਇਹਨਾਂ ਨੂੰ ਸਭ ਪਤਾ ਸੀ ਅਸੀਂ ਕਿਉਂ ਕਿ ਇਹਨਾਂ ਨੂੰ ਲਾਇਸੈਂਸ ਦੇ ਰਹੇ ਹਾਂ ਇਹਨਾਂ ਨੂੰ ਔਰ ਖਤਰੇ ਵਿੱਚ ਪਾਇਆ ਸਾਡੇ ਬੱਚਿਆਂ ਨੂੰ ਇਹਨਾਂ ਨੇ।
ਬਿਲਕੁਲ। ਬਿਲਕੁਲ। ਡਾਕਟਰ ਜਸਦੀਪ ਜੀ, ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ ਹੈ ਕਿ ਅਸੀਂ ਜਿਹੜੇ ਭਾਰਤੀ ਹਾਂ ਜਾਂ ਪੰਜਾਬੀ ਹਾਂ, ਅਸੀਂ ਆਪਣੇ ਆਪ ਨੂੰ ਅਮਰੀਕਨ ਕਿਉਂ ਨਹੀਂ ਸਮਝਦੇ? ਬੇਸ਼ੱਕ ਅਸੀਂ ਅਮਰੀਕਨ ਪਾਸਪੋਰਟ ਲੈ ਲਈਏ।
ਜੀ ਬਿਲਕੁਲ, ਅਸੀਂ ਦੇਖੋ, ਜਦ ਤੁਸੀਂ ਇੱਕ ਵਾਰੀ ਅਮਰੀਕਨ ਸਿਟੀਜ਼ਨ ਬਣ ਗਏ ਹੋ, ਤੁਸੀਂ ਓਥ ਲੈ ਲਈ ਹੈ, you are American. ਤੁਸੀਂ ਗ੍ਰੀਨ ਕਾਰਡ ਤੇ ਵੀ ਹੋ, you are working towards that citizenship. ਔਰ ਅਮਰੀਕਾ ਗ੍ਰੀਨ ਕਾਰਡ ਵਾਲਿਆਂ ਨੂੰ ਵੀ ਇੱਕ ਅਮਰੀਕਨ ਹੀ ਸਮਝਦੀ ਹੈ, ਜਦ ਤੱਕ you know ਉਹ ਤੁਹਾਨੂੰ ਉਸ ਤਰਫ ਲਿਜਾ ਰਹੇ ਨੇ ਕਿ ਕੱਲ ਨੂੰ ਤੁਸੀਂ ਇੱਥੇ ਦੇ ਨਾਗਰਿਕ ਬਣ ਸਕੋ। ਤੇ ਜਦੋਂ ਮੈਂ ਸੁਣਦਾ ਟੀਵੀ ਤੇ, ਜਦ ਰੌਨ ਡਿਸੈਂਟਸ ਗਵਰਨਰ ਕਹਿੰਦਾ ਹੈ ਕਿ ਫਲੋਰੀਡਾ ਵਿੱਚ only American truck drivers will come, ਤੇ ਮੈਂ ਉਹਦੇ ਵਿੱਚ ਆਪਣੇ ਆਪ ਨੂੰ ਸ਼ਮਲਿਤ ਕਰਨਾ, I am an American, ਮੈਨੂੰ ਕੋਈ ਨਹੀਂ ਰੋਕ ਸਕਦਾ।
ਹੂੰ ਬਿਲਕੁਲ। ਹੂੰ
ਹਾਂ, ਲੇਕਿਨ ਜੇ ਤੁਹਾਡੇ ਕੋਲ ਗ੍ਰੀਨ ਕਾਰਡ ਨਹੀਂ ਹੈ, ਜੇ ਤੁਸੀਂ ਸਿਟੀਜ਼ਨ ਨਹੀਂ ਹੋ, ਫਿਰ ਤੁਹਾਡੇ ਵਾਸਤੇ ਇਸ ਮੁਲਕ ਵਿੱਚ ਤੁਹਾਨੂੰ ਪੂਰਾ ਇਹ ਚਾਹੀਦਾ ਹੈ ਕਿ ਤੁਸੀਂ, ਮੈਂ ਤਾਂ ਕਹਿੰਦਾ ਹਰ ਕਿਸੇ ਨੂੰ ਚਾਹੀਦਾ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹੀਏ, ਪਰ ਜਦੋਂ ਜਦ ਤੱਕ ਤੁਹਾਡੇ ਕੋਲ ਗ੍ਰੀਨ ਕਾਰਡ ਨਹੀਂ ਹੋ ਜਾਂਦਾ ਜਾਂ ਜਦ ਤੱਕ ਤੁਸੀਂ ਸਿਟੀਜ਼ਨ ਨਹੀਂ ਬਣ ਜਾਂਦੇ, ਤੁਹਾਨੂੰ ਤੇ ਹਰ ਕਾਨੂੰਨ ਨੂੰ ਫੂਕ ਫੂਕ ਕੇ ਤੇ ਚੱਲਣਾ ਚਾਹੀਦਾ, ਠੀਕ ਹੈ ਨਾ?
ਹੂੰ ਜੀ।
ਜਦ ਤੱਕ ਤੁਸੀਂ ਵਰਕ ਪਰਮਿਟ ਤੇ, ਮੈਂ ਦੇਖਿਆ ਕਈ ਮੁੰਡੇ ਹੁੰਦੇ ਨੇ, ਐਵੇਂ ਐਕਟ ਕਰਦੇ ਨੇ ਜਿਵੇਂ ਉਹ ਤੇ ਸਿਟੀਜ਼ਨ ਤੋਂ ਵੀ ਉੱਪਰ ਨੇ।
ਹੂੰ ਜੀ ਬਿਲਕੁਲ। ਇਹ ਸੀ ਡਾਕਟਰ ਜਸਦੀਪ ਸਿੰਘ ਜੈਸੀ ਜੀ, ਇਹਨਾਂ ਨੇ ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਜਾਣਕਾਰੀ ਦਿੱਤੀ।